ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੁਹਾਡਾ ਸਵਾਗਤ ਹੈ ਇੱਕ ਹੋਰ ਛੋਟੇ ਜਿਹੇ ਬਲੌਗ ਦੇ ਵਿੱਚ। ਈਵਨਿੰਗ ਟਾਈਮ ਬਲੌਗ ਕਹਿ ਸਕਦੇ ਆ। ਕੋਈ ਮੂਡ ਤਾਂ ਨਹੀਂ ਸੀਗਾ ਉੱਦਾਂ ਬਣਾਉਣ ਦਾ। ਜਿਹੜਾ ਪਹਿਲਾਂ ਵਲੋਗ ਬਣਾਇਆ ਸੀ ਉਹ ਜਾਣੀ ਵਧੀਆ ਨਹੀਂ ਬਣਿਆ। ਉਹਦੇ ਵਿੱਚ ਇੱਦਾਂ ਹੋਈ ਜਿੱਦਾਂ ਉਹ ਨਹੀਂ ਹੁੰਦੀ ਇੱਕ ਸਟਿੱਕ ਹੁੰਦੀ ਹੈ ਜਿਹੜੀ ਕੈਮਰਾ ਸਟਿੱਕ, ਉਹ ਸਾਲੀ ਹਿਲਦੀ ਰਹੀ, ਉਹਦੇ ਕਰਕੇ ਵਲੋਗ ਸਾਰਾ ਖਰਾਬ ਹੋ ਗਿਆ। ਪਾਉਂਗਾ ਤਾਂ ਜ਼ਰੂਰ ਉਹ, ਪਰ ਵਧੀਆ ਨਹੀਂ ਬਣਿਆ। ਹੁਣ ਇਸ ਟਾਈਮ ਵੱਜ ਗਏ ਆ ਘੱਟੋ ਘੱਟ ਮੇਰੇ ਹਿਸਾਬ ਨਾਲ ਵੱਜ ਗਏ ਪੰਜ ਵੱਜ ਚੱਲੇ ਆ, ਅਤੇ ਹੁਣ ਸਾਡੇ ਸਾਹਮਣੇ ਹੀ ਆ, ਆਹ ਦਿਨ ਛਿਪਣ ਵਾਲਾ ਹੁੰਦਾ ਇਸ ਟਾਈਮ, ਸਨਸੈੱਟ ਹੋ ਚੁੱਕਿਆ ਆ। ਅਤੇ ਚਲੋ ਜੀ, ਗੱਲ ਕਰਦੇ ਹਾਂ ਅੱਜ ਦੇ ਟੋਪਿਕ ਦੇ ਉੱਤੇ। ਅਤੇ ਹਾਂਜੀ, ਗੱਲ ਇੱਦਾਂ ਵੀ ਮਿੱਤਰੋ, ਮੈਨੂੰ ਹੋ ਗਏ ਦੋ ਸਾਲ ਇੱਥੇ ਰਹਿੰਦੇ ਨੂੰ। ਹਾਂ, ਮੈਂ ਤੀਹ ਦੇ ਦਸੰਬਰ ਦੇ ਵਿੱਚ ਆਇਆ ਸੀ। ਸ਼ਾਇਦ ਹੁਣ ਛੇਤੀ ਬਸ ਆਹ ਲਾਸਟ ਸਾਲ ਹੀ ਆ ਮੇਰਾ ਯੂਕੇ ਦੇ ਵਿੱਚ, ਲਾਸਟ ਸਾਲ ਹੀ ਆ। ਨੱਬੇ ਪਰਸੈਂਟ ਚਾਂਸ ਆ ਮੈਂ ਇਸ ਸਾਲ ਦੇ ਵਿੱਚ ਜਿੱਦਾਂ ਕਿ ਯੂਕੇ ਛੱਡ ਦੇਣਾ ਆ, ਕਿਸੇ ਹੋਰ ਕੰਟਰੀ ਮੂਵ ਕਰ ਜਾਣਾ। ਉਹਦੇ ਪਿੱਛੇ ਕਈ ਰੀਜ਼ਨ ਆ, ਇਹ ਦੱਸਦਾ ਤੁਹਾਨੂੰ ਮੈਂ ਕਿਤੇ ਬਹਿ ਕੇ ਡਿਟੇਲ ਦੇ ਵਿੱਚ। ਹਾਂਜੀ, ਫੇਰ ਮਤਲਬ ਜੇ ਯੂਕੇ ਛੱਡ ਕੇ ਜਾਣਾ ਕਿਹੜੀ ਕੰਟਰੀ ਜਾਇਆ ਜਾਵੇ, ਮੇਰੇ ਦਿਮਾਗ 'ਚ ਤਾਂ ਚੱਲਦੀ ਹੈ ਜਿੱਦਾਂ ਇਟਲੀ ਜਾਂ ਸਪੇਨ। ਬਸ ਇਹ ਦੋ ਕੰਟਰੀਆਂ ਇੱਥੇ ਜਾਣੀ ਪੇਪਰ ਈਜ਼ਲੀ ਮਿਲ ਜਾਂਦੇ, ਈਜ਼ਲੀ ਵੀ ਨਹੀਂ ਕਹੂੰਗਾ ਪਰ ਮਿਲ ਜਾਂਦੇ ਆ। ਪੀ ਆਰ ਦਾ ਰਾਹ ਹੈਗਾ ਇਸ ਦੋਨਾਂ ਦੇਸ਼ਾਂ ਦੇ ਵਿੱਚ। ਜਾਣੀ ਯੂਰਪ 'ਚ ਚੱਲ ਜਾਓ, ਮਤਲਬ ਯੂਰਪ ਦੇ ਵਿੱਚ ਬਹੁਤ ਆਪਸ਼ਨ ਆ, ਚਾਹੇ ਜਿਹਦਾ ਚਾਰ ਪੈਸੇ ਘੱਟ ਬਚਦੇ ਹੋਣਗੇ ਪਰ ਉੱਥੇ ਪੇਪਰਾਂ ਦਾ ਹੈਗਾ ਹਿਸਾਬ ਕਿਤਾਬ। ਸੋ ਇਸ ਕਰਕੇ ਆਪਾਂ ਵੀ ਮਿੱਤਰੋ ਇਸ ਸਾਲ ਨਿਕਲ ਜਾਣਾ ਇੱਥੋਂ ਇਟਲੀ ਜਾਂ ਸਪੇਨ ਦੇ ਵਿੱਚ। ਬਾਕੀ ਤੁਸੀਂ ਵੀ ਆਪਣੀ ਸਲਾਹ ਦਿਓ ਕਮੈਂਟਾਂ ਦੇ ਵਿੱਚ ਕਿ ਕੀ ਹਿਸਾਬ ਕਿਤਾਬ ਬੈਟਰ ਆ, ਮਤਲਬ ਕਿੱਥੇ ਜਾਣਾ ਚਾਹੀਦਾ। ਉੱਦਾਂ ਆ ਇੱਥੇ ਫਿਊਚਰ ਨਹੀਂ ਹੈਗਾ ਯੂਕੇ ਦੇ ਵਿੱਚ, ਪੇਪਰਾਂ ਕਰਕੇ ਔਖਾ ਆ ਮਾੜਾ ਜਿਹਾ। ਉੱਦਾਂ ਪੈਸੇ ਪੂਸੇ ਵਧੀਆ ਇੱਥੇ, ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਕੁਛ ਵਧੀਆ ਹਿਸਾਬ ਕਿਤਾਬ ਆ, ਬਸ ਪੇਪਰਾਂ ਦਾ ਔਖਾ ਹੁੰਦਾ ਯਾਨੀ ਪੀ ਆਰ ਦਾ। ਉਦੋਂ ਬੈਟਰ ਆ ਕਿਸੇ ਯੂਰਪ ਦੀ ਕੰਟਰੀ 'ਚ ਮੂਵ ਕਰ ਜਾਣਾ। ਚੰਗਾ ਵੀ ਆਹੀ ਸੀਗਾ ਅੱਜ ਦਾ ਵਲੋਗ, ਛੋਟਾ ਜਿਹਾ ਸਿੰਪਲ ਜਿਹਾ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਬਸ ਆਹੀ ਬਣਾਉਣਾ ਚਾਹੁੰਦਾ ਸੀ ਅੱਜ। ਚੰਗਾ ਜੀ।